ਕੇਂਦਰ ਸਰਕਾਰ ਵੱਲੋਂ MNREGA ਦਾ ਨਾਮ ਬਦਲ ਕੇ ਵਿਕਸਿਤ ਭਾਰਤ ਜੀ ਰਾਮ ਜੀ ਰੱਖਣ ਦੀਆਂ ਚਰਚਾਵਾਂ ਨੇ ਪੰਜਾਬ ਅਤੇ ਦੇਸ਼ ਦੇ ਹੋਰ ਹਿੱਸਿਆਂ ਵਿੱਚ MNREGA ਮਜ਼ਦੂਰਾਂ ਅਤੇ ਯੂਨੀਅਨ ਦੇ ਵਿੱਚ ਭਾਰੀ ਰੋਸ ਪੈਦਾ ਕਰ ਦਿੱਤਾ, ਜਿਸ ਦੇ ਤਹਿਤ ਨਾਭਾ ਵਿਖੇ MNREGA ਮਜ਼ਦੂਰਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਵਿਕਸਿਤ ਭਾਰਤ ਜੀ ਰਾਮ ਜੀ ਰੱਖਣ ਦਾ ਵਿਰੋਧ ਕੀਤਾ ਹੈ।
ਦਿਨ ਮੈਂ ਨਿਰਮਲ ਸਿੰਘ ਧਾਲੀਵਾਲ, ਜਨਰਲ ਸਕੱਤਰ, ਪੰਜਾਬ ਏਟਕ। ਜਿੱਥੋਂ ਤੱਕ MNREGA ਕਾਨੂੰਨ ਦਾ ਨਾਮ ਬਦਲ ਕੇ ਨਵਾਂ ਨਾਂ ਉਹਨੂੰ ਦਿੱਤਾ ਗਿਆ ਤੇ ਰਾਮ ਜੀ ਦੇ ਨਾਂ ਨੂੰ ਵੀ ਜਿਹੜਾ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਲੋਕਾਂ ਦੀ, ਗਰੀਬ ਲੋਕਾਂ ਦੀ ਭਲਾਈ ਵਾਸਤੇ ਨਹੀਂ ਕੀਤਾ, ਰਾਦਰ ਨਰੇਗਾ ਸਕੀਮ ਨੂੰ ਖਤਮ ਕਰਨ ਦਾ ਇੱਕ ਬੜੀ ਸੋਚੀ ਸਮਝੀ ਯੋਜਨਾ ਹੈ। ਇਹਦੇ ਨਾਲ ਉਹਨਾਂ ਨੇ ਦੋ ਨਿਸ਼ਾਨੇ ਫੁੰਡੇ ਨੇ। ਇੱਕ ਤਾਂ ਰਾਸ਼ਟਰਪਿਤਾ ਦੇ ਨਾਂ ਮਹਾਤਮਾ ਗਾਂਧੀ ਨੂੰ ਅਲੋਪ ਕੀਤਾ ਇਹਦੇ 'ਚੋਂ, ਜਿਹੜਾ ਬੀਜੇਪੀ ਦਾ ਮਿਸ਼ਨ ਹੈ ਵੀ ਅਸੀਂ ਸ਼ਹੀਦਾਂ ਦੀਆਂ ਔਰ ਵੱਡੇ ਆਗੂਆਂ ਦੇ ਜਿਨ੍ਹਾਂ ਦੇ ਕੁਰਬਾਨੀਆਂ ਨੇ ਆਜ਼ਾਦੀ ਦੇ ਇਤਿਹਾਸ 'ਚ, ਵੀ ਉਹਨਾਂ ਦੇ ਨਾਂ ਨਹੀਂ ਰਹਿਣ ਦੇਣੇ, ਕਿਉਂਕਿ ਬੀਜੇਪੀ ਆਰਐਸਐਸ ਦਾ ਆਪਦਾ ਕੋਈ ਯੋਗਦਾਨ ਨਹੀਂ ਆਜ਼ਾਦੀ ਦੇ ਵਿੱਚ। ਦੂਜਾ, ਇਸ MNREGA ਸਕੀਮ ਦੇ ਵਿੱਚ ਜਿਹੜਾ ਉਹਨਾਂ ਨੇ ਇਹ ਤਿੰਨ ਚਾਰ ਪੁਆਇੰਟ ਰੱਖੇ ਨੇ ਵੀ ਅਸੀਂ ਕੰਮ ਵਧਾ ਕੇ ਸੌ ਦਿਨ ਤੋਂ ਇੱਕ ਸੌ ਪੱਚੀ ਦਿਨ ਕਰਤਾ। ਇਹ ਇੱਕ ਛਲਾਵੇ ਤੋਂ ਵੱਧ ਕੁਛ ਨਹੀਂ, ਜਦ ਕਿ ਪਹਿਲਾਂ ਜਿਹੜੀ ਨੈਸ਼ਨਲ ਐਵਰੇਜ ਹੈ ਕੰਮ ਦੇਣ ਦੀ, ਉਹ ਸਿਰਫ ਅਠੱਤੀ ਦਿਨ ਹੈ। ਪੰਜਾਬ 'ਚੋਂ ਛੱਬੀ ਤੋਂ ਸੈਂਤੀ ਦਿਨ ਤੱਕ ਮਸਾਂ ਕੰਮ ਉਹ ਦਿੱਤਾ ਜਾਂਦਾ ਹੈ। ਇਦੋਂ ਅਗਲਾ ਕੰਮ ਉਹਨਾਂ ਨੇ ਕੀਤਾ ਕੀ ਹੈ ਵੀ ਜਿਹੜੀ ਇਹ ਸੈਂਟਰ ਸਪਾਂਸਰਡ ਸਕੀਮ ਸੀ, ਇਹਨੂੰ ਚਾਲੀ ਸੱਠ ਤੇ ਲਿਆ ਕੇ ਖੜਾ ਕਰਤਾ ਵੀ ਚਾਲੀ ਪਰਸੈਂਟ ਜਦੋਂ ਸਟੇਟ ਨੇ ਪਾਉਣਾ ਤੇ ਸੱਠ ਸੈਂਟਰ ਪਾਊਗਾ। ਇਹਦਾ ਮਤਲਬ ਕੀ ਹੈ ਵੀ ਸਟੇਟਾਂ ਦੇ ਜਿਹੜੇ ਸੀਮਤ ਸਰੋਤ ਨੇ, ਸਟੇਟ ਨੇ ਉਹਨਾਂ ਪੈਸਾ ਪਾ ਨਹੀਂ ਸਕਣਾ ਤੇ ਆਪੇ ਸਟੇਟ ਦੇ ਨਾਲ ਕੰਟਰਾਡਿਕਸ਼ਨ ਪੈਦਾ ਹੋਇਆ ਕਰੂ ਮਜ਼ਦੂਰਾਂ ਦੀ, ਤੇ ਸੈਂਟਰ ਜਿਹੜਾ ਸਾਰਾ ਕੁਝ ਗ੍ਰੈਬ ਕਰੀ ਬੈਠਾ ਹੈ, ਜਿਵੇਂ ਬਾਕੀ ਦੀਆਂ ਪਾਵਰਾਂ ਉਹ ਗ੍ਰੈਬ ਕਰ ਰਹੇ ਨੇ ਇੱਕ ਇੱਕ ਕਰਕੇ, ਇਹ ਹੁਣ ਡਿਟੇਲ 'ਚ ਜਾਣ ਦੀ ਲੋੜ ਨਹੀਂ। ਇਸੇ ਤਰ੍ਹਾਂ ਹੀ ਉਹਨਾਂ ਨੇ ਜੀ ਐਸ ਟੀ ਤੇ ਹੋਰ ਸਾਰੇ ਟੈਕਸ ਆਪਦੇ ਹੱਥ 'ਚ, ਇਨਕਮ ਟੈਕਸ ਲਏ ਹੋਏ ਨੇ ਤੇ ਸਟੇਟਾਂ ਨਾਲ ਵਿਤਕਰਾ ਜਿਹੜਾ ਕਰ ਰਹੇ ਨੇ। ਇਹ ਫੈਡਰਲਿਜ਼ਮ ਦੇ ਉੱਤੇ ਵੀ ਸੱਟ, ਸਟੇਟਾਂ ਦੇ ਅਧਿਕਾਰਾਂ ਦੇ ਉੱਤੇ ਸੱਟ ਮਾਰ ਰਹੇ ਨੇ। ਦੂਜਾ, ਇਹਦੇ ਵਿੱਚ ਸੱਠ ਦਿਨ ਵੈਸੇ ਹੀ ਮਜ਼ਦੂਰਾਂ ਨੂੰ ਬਿਰਬਾ ਰੱਖਣ ਦਾ ਇਹ ਬਹਾਨਾ ਲਾ ਕੇ ਵੀ ਕੰਟਰਾਡਿਕਸ਼ਨ ਪੈਦਾ, ਨਾਲ ਵੀ ਕਿਸਾਨਾਂ ਨੂੰ ਲੋੜ ਹੁੰਦੀ ਆ ਵਾਢੀ ਵੇਲੇ, ਉਦੋਂ ਸੱਠ ਦਿਨ ਕੋਈ ਕੰਮ ਨਹੀਂ ਹੋਊਗਾ, ਤੇ ਇਹ ਇਹ ਇੱਕ ਮਤਲਬ ਦੋ ਮਹੀਨੇ ਵੈਸੇ ਕੰਮ ਖੋਹਣ ਦੀ ਕੀ ਯੋਜਨਾ ਹੈ। ਤੀਜਾ ਉਹਨਾਂ ਨੇ ਕਰਤਾ ਨਾਲ ਵੀ ਜੇ ਕੰਮ ਨਹੀਂ ਮਿਲੂਗਾ ਤਾਂ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਮਿਲੂਗਾ। ਪਹਿਲਾਂ ਹੁਣ ਉਹ ਬੇਰੁਜ਼ਗਾਰੀ ਭੱਤਾ ਕਿਹਦੇ ਆਪਣਾ ਸਟੇਟ ਦੇਊਗੀ, ਮਤਲਬ ਸਾਰਾ ਬੋਝ ਇੱਕ ਤਰ੍ਹਾਂ ਦਾ ਫਾਈਨੈਂਸ਼ੀਅਲ ਉਹਨੇ ਸਟੇਟ ਦੇ ਉੱਤੇ ਟਿਲਟ ਕਰਤਾ। ਦੂਜਾ ਇਹ ਹੈ ਵੀ ਉਹਨਾਂ ਨੇ ਬਜਟ ਜਿੰਨਾ ਪਹਿਲਾਂ ਵੀ ਅਠੱਤੀ ਦਿਨ, ਚਾਲੀ ਦਿਨ, ਪੈਂਤੀ ਦਿਨ, ਛੱਬੀ ਦਿਨ ਕੰਮ ਇੰਨਾ ਕੀ ਮਿਲ ਰਿਹਾ, ਸੋ ਇੱਕ ਸੌ ਪੱਚੀ ਦਿਨ ਨਾਲ ਤਾਂ ਕੋਈ ਲਾਭ ਇਹਦੇ ਨਾਲ ਨਹੀਂ ਹੋਣਾ। ਹੁਣ ਇਹਦੇ ਨਾਲ ਉਹਨਾਂ ਨੂੰ ਇੱਕ ਇਹ ਹੈ ਵੀ ਲੋਕਾਂ ਦੇ ਵਿੱਚ ਆਪਦਾ ਸ਼ਾਰਟ ਨੇਮ ਰੱਖਤਾ ਉਹਨਾਂ ਨੇ ਬੀਬੀ ਜੀ ਆਰ ਜੀ ਰਾਮ ਜੀ, ਵੀ ਜੇ ਇਹਦਾ ਕੋਈ ਵਿਰੋਧ ਕਰੂ ਤਾਂ ਅਸੀਂ ਕਹਾਂਗੇ ਜੇ ਰਾਮ ਦੇ ਵਿਰੋਧੀ ਨੇ। ਇਹ ਇਹ ਬੜੀ ਮਤਲਬ ਕੋਝੀ ਸਾਜ਼ਿਸ਼ ਹੈ ਬੀਜੇਪੀ ਦੀ।
ਨੇ MNREGA ਕਾਮੇ ਪੰਜਾਬ 'ਚ ਕਿੰਨੇ ਨੇ ਤੇ ਪੂਰੇ ਦੇਸ਼ ਵਿੱਚ ਕਿੰਨੇ ਨੇ?
ਦੇਖੋ, ਪੂਰੇ ਦੇਸ਼ ਦੇ ਵਿੱਚ ਛੱਬੀ ਲੱਖ ਤੋਂ ਵੱਧ, ਛੱਬੀ ਕਰੋੜ ਤੋਂ ਵੱਧ ਜਿਹੜਾ ਨਰੇਗਾ ਮਜ਼ਦੂਰ ਹੈ।
ਪੰਦਰਾਂ ਕਰੋੜ ਤਾਂ ਰਜਿਸਟਰਡ ਕਾਰਡਾਂ ਵਾਲੇ ਨੇ ਪੰਜਾਬ 'ਚ। ਮੈਨੂੰ ਲੱਗਦਾ ਸੱਤ ਅੱਠ ਲੱਖ ਦੀ ਗਿਣਤੀ, ਐਗਜ਼ੈਕਟ ਨਹੀਂ ਮੈਨੂੰ ਪਤਾ, ਸੱਤ ਅੱਠ ਲੱਖ ਕਾਰਡ ਪੰਜਾਬ ਦੇ ਵਿੱਚ ਹੈ ਤੇ ਸਾਰੇ ਥਾਂ ਤੇ, ਜਦ ਕਿ ਇੱਥੇ ਵਰਕਫੋਰਸ ਤਾਂ ਕਿਤੇ ਜ਼ਿਆਦਾ ਅਠੱਤੀ ਚਾਲੀ ਪਰਸੈਂਟ ਵਸੋਂ ਆ ਜਿਹੜੀ ਦਲਿਤਾਂ ਦੇ ਵਿੱਚੋਂ ਹੈ, ਗਰੀਬਾਂ 'ਚੋਂ। ਈਵਨ ਕਿਸਾਨੀ ਕਿਸਾਨੀ ਵਾਲਾ ਚੈਪਟਰ ਹੀ ਕਲੋਜ਼ ਕਰਤਾ ਉਹਨਾਂ ਨੇ, ਜਿਹੜਾ ਮਾਰਜਨਲ ਕਿਸਾਨ ਸੀ ਉਹਨੂੰ ਐਕਟ ਦੇ ਵਿੱਚੋਂ ਹੀ ਕੱਢਤਾ ਇੱਕ ਤਰ੍ਹਾਂ ਦਾ।
ਇਹ MNREGA ਕਾਮਿਆਂ ਨੇ ਧਰਨਾ ਇਸ ਕਰਕੇ ਲਾਇਆ ਜੀ ਕਿ ਮੋਦੀ ਹਕੂਮਤ ਨੇ ਜਿਹੜਾ ਪਿਛਲੇ ਦਿਨਾਂ 'ਚ ਸੈਸ਼ਨ ਚੱਲਦਾ ਸੀ ਅਠਾਰਾਂ ਤਰੀਕ ਨੂੰ, ਇੱਕ ਪਹਿਲਾ ਕਾਨੂੰਨ ਬਣਿਆ ਹੋਇਆ ਸੀ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ, ਉਸ ਐਕਟ ਨੂੰ ਰੱਦ ਕਰਕੇ ਉਹਨਾਂ ਨੇ ਇਸ ਦੀ ਜਗ੍ਹਾ ਤੇ ਨਵਾਂ ਕਾਨੂੰਨ ਲੈ ਆਂਦਾ, ਨਵਾਂ ਐਕਟ ਬਣਾਇਆ ਜਿਹਦਾ ਨਾਂ ਰੱਖਿਆ ਵਿਕਸਿਤ ਭਾਰਤ ਜੀ ਰਾਮ ਜੀ। ਅਸੀਂ ਉਸ ਜਿਹੜਾ ਨਵਾਂ ਕਾਨੂੰਨ ਲੈ ਕੇ ਆਂਦਾ ਉਸ ਨੂੰ ਮੁੱਢੋਂ ਰੱਦ ਕਰਦੇ ਹਾਂ। ਮੁੱਢੋਂ ਰੱਦ ਅਸੀਂ ਇਸ ਕਰਕੇ ਕਰਦੇ ਹਾਂ ਕਿ ਪਹਿਲਾਂ ਤਾਂ ਬੀਜੇਪੀ ਕੇਸ ਭੁਲੇਖੇ 'ਚ ਹੈ ਕਿ ਜੀ ਰਾਮ ਜੀ ਕਰਨ ਨਾਲ ਸਾਰੇ ਦੇਸ਼ ਦੇ ਕੰਮ ਇਹ ਉਹਨਾਂ ਦੇ ਨਾਲ ਹੋ ਜਾਣਗੇ, ਇਹ ਬਿਲਕੁਲ ਭੁਲੇਖਾ। ਪਹਿਲਾਂ ਕਾਂਗਰਸ ਨੂੰ ਵੀ ਇਹੀ ਭੁਲੇਖਾ ਸੀ ਕਿ ਉਹਨਾਂ ਨੇ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ ਇਹਦਾ ਨਾਂ ਰੱਖਤਾ ਸੀ ਵੀ ਦੇਸ਼ ਦੇ ਲੋਕ ਕਿਤੇ ਸਾਡੇ ਨਾਲ ਹੋ ਜਾਣਗੇ, ਪਰ ਨਹੀਂ, ਕਿਉਂਕਿ ਕੇਂਦਰ ਦੇ ਵਿੱਚ ਕਾਂਗਰਸ ਦੇ ਨਾਲ ਲੋਕ ਨਹੀਂ ਗਏ, ਕਿਉਂਕਿ ਜਿਹੜਾ ਕੰਟੈਂਟ ਸੀ ਇਸ ਦਾ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ ਦਾ, ਉਹਦੇ 'ਚ ਦਿਹਾੜੀ ਨਹੀਂ 'ਚ ਵਾਧਾ ਕੋਈ ਨਹੀਂ ਕੀਤਾ, ਉਹਦੇ 'ਚ ਕੰਮ ਦੇ ਦਿਨ ਸੌ ਦਿਨ, ਸੌ ਦਿਨਾਂ ਨਾਲ ਕੀ ਗੁਜ਼ਾਰਾ ਹੋਣਾ ਜੇ ਕਿਸੇ ਪਰਿਵਾਰ ਦਾ ਆਪਾਂ ਦੇਖੀਏ, ਇੱਕ ਪਰਿਵਾਰ ਨੂੰ ਸੌ ਦਿਨ ਕੰਮ ਦੇਣਾ। ਇਹਦੇ ਵਿੱਚ ਜਿਹੜਾ ਹੁਣ ਇਹਨਾਂ ਨੇ ਲੈ ਕੇ ਆਂਦਾ ਮੋਦੀ ਹਕੂਮਤ ਨੇ, ਇਹ ਬਿਲਕੁਲ ਮਤਲਬ ਪੇਂਡੂ ਕਿਰਤੀਆਂ ਦੇ ਵਿਰੋਧੀ ਕਾਨੂੰਨ ਹੈਗਾ। ਨੌ ਨਾਲ ਸਾਨੂੰ ਕੋਈ ਉਹ ਨਹੀਂ। ਇਹਦੇ 'ਚ ਇੱਕ ਤਾਂ ਪਹਿਲੇ ਕਾਨੂੰਨ 'ਚ ਇਹ ਸੀਗਾ ਕਿ ਨੱਬੇ ਰੁਪਈਏ ਕੇਂਦਰ ਦਿੰਦਾ ਸੀ, ਦਸ ਰੁਪਈਏ ਸਟੇਟ ਪਾਉਂਦੀ ਸੀ। ਹੁਣ ਸੱਠ ਰੁਪਈਏ ਕੇਂਦਰ ਦੇਊਗਾ, ਚਾਲੀ ਰੁਪਈਏ ਸਟੇਟ ਪਾਊਗੀ। ਇਹਦੇ ਨਾਲ ਬਿਲਕੁਲ ਕੰਮ ਨਹੀਂ ਚੱਲਣਾ। ਆਪਣੀ ਸਟੇਟ ਦਾ, ਪੰਜਾਬ ਦੀ ਸਟੇਟ ਦਾ ਹਾਲਤ ਆਪਾਂ ਦੇਖਦੇ ਹਾਂ, ਬਾਕੀ ਸਟੇਟਾਂ ਦਾ ਵੀ ਇਹੀ ਹਾਲ ਹੋਊਗਾ, ਕਿਤੇ ਵੀ ਕੰਮ ਨੂੰ ਮਤਲਬ ਚੱਲਣਾ ਨਹੀਂ। ਇਹ ਇੱਕ ਟੇਢਾ ਮੇਢਾ ਜਿਹਾ ਰਾਹ ਕੱਢ ਲਿਆ ਵੀ ਅਸੀਂ ਸਟੇਟਾਂ ਦੇ ਸਿਰ ਮੜ੍ਹਦਿਆ ਕਰਾਂਗੇ ਕੰਮ ਨਾ ਚਲਾਉਣ ਦਾ। ਤੇ ਦੂਜਾ ਇਹਦੇ ਵਿੱਚ ਜਿਹੜੀ ਕਿਰਤ ਹੈਗੀ, ਮਜ਼ਦੂਰੀ ਹੈ, ਜਿਹੜੀ ਤੈਅ ਕਰਦੀ ਸੀਗੀ, ਮਤਲਬ ਸਟੇਟ ਸਰਕਾਰ ਤੈਅ ਕਰ, ਉਹਨੇ ਆਪਦੇ ਹੱਥ 'ਚ ਲੈ ਲਿਆ, ਕੇਂਦਰ ਸਰਕਾਰ ਨੇ ਆਪਦੇ ਹੱਥ 'ਚ ਲੈ ਲਿਆ। ਮਿਨੀਮਮ ਵੇਜ ਦਾ ਕਨਸੈਪਟ ਇਹਦੇ ਵਿੱਚੋਂ ਬਿਲਕੁਲ ਉਡਾ ਦਿੱਤਾ ਗਿਆ। ਇੱਕ ਵਿਰੋਧੀ ਗੱਲ ਇਹ ਕਰਤੀ ਕਿ ਇਹ ਸਾਲ ਦੇ ਵਿੱਚ ਦਿਨ ਤਾਂ ਭਾਵੇਂ ਇੱਕ ਸੌ ਵੀਹ ਕਰਤੇ, ਪਰ ਇਹਦੇ ਵਿੱਚ ਸੱਠ ਦਿਨ ਕੰਮ ਜਿਹੜੇ ਨੇ ਉਹ ਕਿਰਤੀ ਮੰਗ ਨਹੀਂ ਸਕਣਗੇ। ਪਹਿਲਾਂ ਕੰਮ ਸੀ ਜਿਹੜਾ ਜਿਹੜਾ ਪਹਿਲਾ ਕਾਨੂੰਨ ਸੀ ਉਹ ਮੰਗ ਤੇ ਆਧਾਰਿਤ ਸੀ, ਹੁਣ ਕੇਂਦਰ ਨੇ ਆਪਣੀ ਮਰਜ਼ੀ ਨਾਲ ਚਲਾਉਣਾ, ਜਦੋਂ ਉਹਨਾਂ ਦਾ ਜੀ ਕਰੇਗਾ ਉਦੋਂ ਕੰਮ ਚਲਾਉਣਾ ਤੇ ਜਿੱਥੇ ਜੀ ਕਰੇਗਾ ਉੱਥੇ ਕੰਮ ਮਜ਼ਦੂਰ ਕਰਨਗੇ। ਪਹਿਲੇ ਕਾਨੂੰਨ ਦੇ ਵਿੱਚ ਇਹ ਸੀ ਕਿ ਪਿੰਡ ਦੀ ਗ੍ਰਾਮ ਸਭਾ ਦੇ ਵਿੱਚ ਕਿਰਤੀ ਨੇ ਜਿਹੜੇ ਉਹ ਵੀ ਸੁਜੈਸਟ ਕਰ ਲੈਂਦੇ ਸੀ ਵੀ ਆਹ ਕੰਮ ਸਾਡੇ ਨਰੇਗਾ ਦਾ ਕਰਨ ਵਾਲਾ।
ਜਿਵੇਂ ਜਿਵੇਂ ਗਰੀਬ ਨੇ ਉਹਨਾਂ ਦਾ ਘਰ ਦਾ ਚੁੱਲ੍ਹਾ ਤਾਂ ਬਿਲਕੁਲ ਬੰਦ।
ਬਿਲਕੁਲ ਜੀ, ਗਰੀਬਾਂ ਦਾ ਚੁੱਲ੍ਹਾ ਬਿਲਕੁਲ ਠੰਡਾ ਕਰਤਾ।
MNREGA ਦਾ ਨਾਮ ਬਦਲਣ ਨਾਲ ਸਾਨੂੰ ਕੋਈ ਆਪੱਤੀ ਨਹੀਂ ਹੈਗੀ। ਗੱਲ ਤਾਂ ਮੇਨ ਹੈਗਾ ਵੀ ਕੰਮ ਚੱਲਣਾ ਚਾਹੀਦਾ ਗਾ। ਮਤਲਬ ਕਿ ਪਹਿਲੇ ਹੀ ਨਹੀਂ ਉਜਰਤ ਤਾਂ ਦਿੰਦੇ ਹੈਗੇ ਪੰਜਾਬ ਸਰਕਾਰ ਤਾਂ, ਅਤੇ ਹੁਣ ਨਵਾਂ ਸ ਜਿਹੜਾ ਬਿੱਲ ਪੇਸ਼ ਕੀਤਾ ਇਹਨਾਂ ਨੇ ਵੀ ਇਹਨਾਂ ਦਾ ਅਸੀਂ ਵਿਰੋਧ ਕਰਦੇ ਆਂਗੇ। ਜੀ ਰਾਮ ਜੀ ਵਾਲੇ ਦਾ ਜਿਹੜਾ ਪ੍ਰੋਜੈਕਟ ਉਹ ਕਰਿਆ ਹੈਗਾ ਬਿੱਲ, ਇਹਦਾ ਪਾ ਕਰਦੇ ਹਾਂ।
ਘਰ ਦੇ ਗੁਜ਼ਾਰੇ ਕਿਵੇਂ ਚੱਲਦੇ ਨੇ, ਕਿਵੇਂ ਜ਼ਿਆਦਾਤਰ?
ਗ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੋ ਰਿਹਾ ਜੀ। ਇਕੱਲੇ ਪਹਿਲਾਂ ਮਤਲਬ ਕਿ ਹੁਣ ਇਸਤਰੀਆਂ ਜਿਹੜੀਆਂ ਘਰ ਦੇ ਅਸੀਂ ਘਰੇਲੂ ਕੰਮ ਕਰਦੀਆਂ ਸੀਗੇ, ਅਸੀਂ ਨਰੇਗਾ 'ਤੇ ਜਾ ਕੇ ਆਪਦੇ ਬੱਚਿਆਂ ਦਾ ਚੱਲ ਕੁਛ ਨਾ ਕੁਛ ਤਾਂ ਵਿੱਚ ਫਾਇਦਾ ਕਰਦੇ ਹੀ ਸੀਗੇ, ਅਤੇ ਹੁਣ ਅਸੀਂ ਆਪਣੇ ਹਸ ਘਰ ਵਾਲਿਆਂ ਨੂੰ ਵੀ ਕਹਿ ਸਕਦੇ ਆਂਗੇ ਵੀ ਤੁਸੀਂ ਲੈ ਕੇ ਆਓ ਤਾਂ ਅਸੀਂ ਘਰ ਦਾ ਚੁੱਲ੍ਹਾ ਚਲਾ ਸਕਾਂਗੇ। ਇਹਦੇ ਨਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਹੁਣ ਛੇ ਮਹੀਨੇ ਹੋ ਗਏ, ਸਾਡੇ ਪੰਜਾਬ ਸਰਕਾਰ ਆਪਣੇ ਤਾਂ ਪਹਿਲਾਂ ਹੀ ਨਹੀਂ ਕੰਮ ਚੱਲ ਰਿਹਾ, ਇੱਕ ਸੌ ਪੱਚੀ ਦਿਨ ਕਰਤੇ, ਪਰ ਆਪਣੇ ਤਾਂ ਪਿੰਡਾਂ ਦੇ ਵਿੱਚ ਕੀ ਕਿਸੇ ਥਾਂ 'ਤੇ ਸੌ ਦਿਨ ਵੀ ਨਹੀਂ ਪੂਰਾ ਕਰ ਰਹੇ ਹੈਗੇ। ਇਹਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ ਜੀ ਸਾਨੂੰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।